ਅੰਮ੍ਰਿਤਸਰ ਆਰਟ ਗੈਲਰੀ ਪਹੁੰਚੇ Punjab ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪੰਜ ਸਾਲ ਲਈ ਪਾਰਟੀ ਚੋਂ ਬਾਹਰ ਕੱਢਣ ਦਾ ਫੈਸਲਾ ਹਾਈ ਕਮਾਂਡ ਦੇ ਵੱਲੋਂ ਲਿਆ ਗਿਆ ਹੈ। ਦੱਸ ਦਈਏ ਕਿ Kejriwal, Bhagwant Mann, ਅਮਨ ਅਰੋੜਾ ਤੇ ਮਨੀਸ਼ ਸਿਸੋਦੀਆ ਦੇ ਵੱਲੋਂ ਇਹ ਜਿਹੜਾ ਅਹਿਮ ਫੈਸਲਾ ਲਿਆ ਗਿਆ। ਉਹਨਾਂ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਪਾਰਟੀ ਦੇ ਖਿਲਾਫ ਲਗਾਤਾਰ ਬੋਲ ਰਹੇ ਸਨ। ਪਾਰਟੀ ਵਿੱਚ ਰਹਿ ਕੇ ਆਜ਼ਾਦੀ ਨਾਲ ਬੋਲਣ ਦੀ ਹੱਦ ਹੁੰਦੀ ਹੈ, ਪਰ ਰਾਜ ਨੀਤਿਕ ਪਾਰਟੀਆਂ ਦੇ ਮਗਰ ਲੱਗ ਕੇ ਪਾਰਟੀ ਬਾਰੇ ਉਲਟ-ਪੁਲਟ ਬੋਲਣ ਦੀ ਮਨਜ਼ੂਰੀ ਨਹੀਂ ਹੁੰਦੀ। ਬਿਕਰਮਜੀਤ ਮਜੀਠੀਆ ਬਾਰੇ ਗੱਲ ਕਰਦਿਆਂ ਕੈਬਨਿਟ ਮੰਤਰੀ ਨੇ ਕਿਹਾ ਕਿ ਉਹ ਉਹਨਾਂ ਲੋਕਾਂ ਚੋਂ ਹੈ ਜਿਨ੍ਹਾਂ ਨੇ Punjab ਨੂੰ ਨਸ਼ਾ ਰਾਹੀਂ ਤਬਾਹ ਕੀਤਾ। ਧਾਲੀਵਾਲ ਨੇ ਦਾਅਵਾ ਕੀਤਾ ਹੈ ਕਿ ਮਜੀਠੀਆ ਤੇ ਪੰਜ ਸੌ ਚਾਲੀ ਕਰੋੜ ਦਾ ਡਰੱਗ ਮਾਮਲਾ ਦਰਜ ਹੋਇਆ ਹੈ ਅਤੇ ਉਹਨਾਂ ਦੇ ਮੰਤਰੀ ਪੀਰੀਅਡ ਦੌਰਾਨ ਨੌਜਵਾਨ ਨਸ਼ਿਆਂ ਨਾਲ ਮਰਦੇ ਗਏ। ਪਰਿਵਾਰ ਆਪਣੇ ਬੱਚਿਆਂ ਨੂੰ ਦੇਸ਼ ਤੋਂ ਬਾਹਰ ਭੇਜਣ ਲਈ ਮਜਬੂਰ ਹੋਏ। ਸੁਖਬੀਰ ਸਿੰਘ ਬਾਦਲ ਦੇ ਬਿਆਨ ਤੇ ਉਹਨਾਂ ਨੇ ਕਿਹਾ ਕਿ ਜਦੋਂ ਸਾਬਕਾ ਡੀਜੀਪੀ ਚਟੋਪਾਧਿਆ ਅਤੇ ਡੀਜੀਪੀ ਮੁਖੀ ਨਿਰੰਜਨ ਸਿੰਘ ਨੇ ਮਜੀਠੀਆ ਨੂੰ ਦੋਸ਼ੀ ਕਰਾਰ ਦਿੱਤਾ ਤਾਂ ਸੁਖਬੀਰ ਬਾਦਲ ਨੂੰ ਸੱਚ ਸਾਹਮਣੇ ਲਿਆਉਣਾ ਚਾਹੀਦਾ ਸੀ। ਉਹਨਾਂ ਕਿਹਾ ਕਿ ਭੋਲੇ ਜਿਹੇ ਅਤੇ ਹੋਰ ਗਵਾਹ ਕੋਰਟ ਵਿੱਚ ਲਿਖਤੀ ਬਿਆਨ ਦੇ ਚੁੱਕੇ ਹਨ। ਉਹਨਾਂ ਤੇ ਜਾਂਚ ਕਰਨਾ ਅਕਾਲੀ BJP ਰਾਜ ਦੀ ਨਾਕਾਮੀ ਸੀ। ਉਹਨਾਂ ਅਖੀਰ ਵਿੱਚ ਕਿਹਾ ਕਿ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਵਿੱਚ ਜੋ ਵੀ ਦੋਸ਼ੀ ਹੋਵੇਗਾ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। Congress ਅਤੇ BJP ਜੇ ਇਹ ਕਾਰਵਾਈ ਗਲਤ ਦੱਸ ਰਹੀ ਹੈ ਤਾਂ ਇਹ ਸਾਫ਼ ਹੈ ਕਿ ਸਾਰੇ ਅੰਦਰੋਂ ਰਲੇ ਹੋਏ ਹਨ। ਹੋਰ ਕੀ ਕੁਝ ਕਿਹਾ ਉਹਨਾਂ ਨੇ ਗੱਲਬਾਤ ਕਰਦੇ ਹੋਏ, ਆਓ ਸੁਣਾਉਂਦੇ ਹਾਂ।
ਸਰ, ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਗਿਆ, ਕੀ ਕਾਰਨ ਰਿਹਾ ਕਿ ਉਹ ਤੁਸੀਂ ਤੇ ਬੜੇ ਤੁਹਾਡੇ ਹੁਕਮ ਦੇ ਇੱਕੇ ਸੀ?
ਮੈਂ ਮੈਂ ਯਾਰ ਮੇਰੀ ਗੱਲ ਸੁਣੋ, ਮੈਂ ਆਇਆ ਤੇ ਆਰਟ ਗੈਲਰੀ 'ਚ ਆ ਤੇ ਆਰਟ ਗੈਲਰੀ ਦੇ ਵਿੱਚ ਮੈਂ ਜਿਹੜੇ ਬੱਚੇ ਅੱਜ ਉਹਨਾਂ ਦਾ ਕੰਪੀਟੀਸ਼ਨ ਫਾਈਨਲ ਡੇ ਸੀਗਾ, ਬੱਚਿਆਂ ਨੂੰ ਅਵਾਰਡ ਦੇ ਕੇ ਆਏ ਆ, ਉਹਨਾਂ ਦਾ ਸਨਮਾਨ ਕਰਕੇ ਆਏ ਆ। ਇਹ ਸਾਡਾ ਅੰਮ੍ਰਿਤਸਰੀਆਂ ਦਾ ਹੈਰੀਟੇਜ ਹੈ ਆਰਟ ਗੈਲਰੀ ਜਿਹੜੀ ਹੈ। ਇਸ ਕਰਕੇ ਮਤਲਬ ਜਿਹੜਾ ਇੱਥੇ ਅੱਜ ਹਾਜ਼ਰੀ ਲਾਈ ਸੀ। ਤੁਸੀਂ ਪੋਲੀਟੀਕਲ ਚੀਜ਼ਾਂ ਜਿਹੜੀਆਂ ਉਹ ਸ਼ੁਰੂ ਕਰ ਲਈਆਂ ਹੁੰਦੇ, ਅੱਜ ਪੋਲੀਟੀਕਲ ਮੂਡ ਦੀ ਆ ਅੱਜ ਦਾ।
ਚਲੋ ਉਹ ਉਹ ਗੱਲ ਹੋ ਗਈ, ਉਹਦੇ ਚ ਅਸੀਂ ਲਗਾ ਲਏ। ਹੁਣ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੂੰ, ਕਿਉਂਕਿ ਉਹ ਤੇ ਤੁਹਾਡੇ ਹੁਕਮ ਦਾ ਇੱਕਾ ਸੀਗਾ।
ਨਹੀਂ ਨਹੀਂ, ਦੇਖੋ, ਮੈਂ ਮਤਲਬ ਜਿਹੜਾ ਇਹਦੇ ਬਾਰੇ ਤੁਹਾਨੂੰ ਬਹੁਤ ਜ਼ਿਆਦਾ ਤਾਂ ਨਹੀਂ ਦੱਸ ਪਾਊਂਗਾ ਕਿਉਂਕਿ ਮੈਂ ਕੱਢਣ ਵਾਲੀ ਕਪੈਸਿਟੀ 'ਚ ਨਹੀਂ ਗਾ। ਪਾਰਟੀ ਹਾਈ ਕਮਾਂਡ ਨੇ, ਅਰਵਿੰਦ Kejriwal ਜੀ ਨੇ, Bhagwant Mann ਜੀ ਨੇ, ਅਮਨ ਅਰੋੜਾ ਜੀ ਔਰ ਮਨੀਸ਼ ਸਿਸੋਦੀਆ ਜੀ ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੇ ਇਹ ਡਿਸਾਈਡ ਕੀਤਾ। ਪਰ ਮੇਰਾ ਮੰਨਣਾ ਇਹ ਹੈ ਕਿ ਮੈਂ ਜੋ ਮੇਰੀ ਜ਼ਿੰਦਗੀ ਦਾ ਪ੍ਰਿੰਸੀਪਲ ਹੈ, ਮੇਰਾ ਮੰਨਣਾ ਹੈ ਕਿ ਬੰਦਾ ਜਿਸ ਵੀ ਪਾਰਟੀ ਦੇ ਵਿੱਚ ਹੈ, ਆਪਣੀ ਪਾਰਟੀ ਦੇ ਵਿੱਚ ਰਹਿੰਦਿਆਂ ਆਪਣੀ ਪਾਰਟੀ ਦੇ ਜਿਹੜੇ ਅਸੂਲ ਨੇ, ਜਿਹੜੇ ਕਾਇਦਾ ਕਾਨੂੰਨ ਨੇ, ਉਹਨਾਂ ਨੂੰ ਜਿਹੜਾ ਸਾਨੂੰ ਫਾਲੋ ਕਰਨਾ ਚਾਹੀਦਾ। ਜੇ ਆਪਾਂ ਉਹਨੂੰ ਫਾਲੋ ਨਹੀਂ ਕਰਦੇ ਸਾਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਸਾਨੂੰ ਪਾਰਟੀਆਂ ਦੀ ਜਿਹੜੀ ਪਾਲਿਸੀ ਹੈ, ਸਾਨੂੰ ਉਹਦੇ ਅਨੁਸਾਰ ਚੱਲਣਾ ਪਊਗਾ, ਨਾ ਕਿ ਪਾਰਟੀ ਨੇ ਸਾਡੇ ਅਨੁਸਾਰ ਚੱਲਣਾ। ਸੋ ਮੈਨੂੰ ਲੱਗਦਾ ਕਿ ਇੱਥੇ ਕਿਤੇ ਗੈਪ ਜਿਹੜਾ ਉਹ ਰਹਿ ਗਿਆ, ਜਿਹਦੇ ਕਰਕੇ ਮਤਲਬ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ।
ਲੱਗਦਾ ਕਿ ਰੂਲ ਫੋਲੋ ਨਹੀਂ ਕੀਤੇ ਗਏ ਜੀ ਉਹਨਾਂ ਵੱਲੋਂ।
ਨਹੀਂ ਨਹੀਂ ਤਾਂ ਹੀ ਹੋਈ ਆ। ਹੋਰ ਤੇ ਕੁਝ ਮਤਲਬ ਦੇਖੋ ਨਾ, ਮੈਂ ਹੋਰ ਤੇ ਕੁਝ ਕਹਿ ਨਹੀਂ ਸਕਦਾ।
ਲੇਕਿਨ ਤੁਹਾਡੇ ਕੋਲ
ਪਰ ਉਹ ਕਹਿੰਦੇ ਮੈਂ ਤੇ ਸੱਚ ਬੋਲ ਰਿਹਾ ਸੀ, ਮੇਰੇ ਸੱਚ ਨੂੰ ਦਬਾਇਆ ਗਿਆ।
ਕੋਈ ਗੱਲ ਨਹੀਂ ਸੱਚ ਕੋਈ ਨਹੀਂ ਦਬਾ ਸਕਦਾ ਸੱਚ ਨੂੰ। ਤੁਸੀਂ ਸੱਚ ਬੋਲਣਾ, ਇੰਡੀਪੈਂਡੈਂਟ ਆਪਣਾ ਬੋਲੋ, ਪਰ ਪਾਰਟੀ ਦੀਆਂ ਜਿਹੜੀਆਂ ਪੋਜੀਸ਼ਨ ਆ, ਪਾਰਟੀ ਦੀ ਜਿਹੜੀ ਲਾਈਨ ਹੈ, ਤੁਹਾਨੂੰ ਪਾਰਟੀ ਦੀ ਲਾਈਨ, ਪਾਰਟੀ ਦੀ ਪੋਜੀਸ਼ਨ ਜਿਹੜੀ ਆ, ਉਹਨੂੰ ਫਾਲੋ ਕਰਨਾ ਪਊ।
ਫਿਰ ਉਹ ਕਹਿੰਦੇ ਬਿਕਰਮ ਮਜੀਠੀਆ ਵਾਲੇ ਕੇਸ ਦੇ ਵਿੱਚ ਵੀ ਜਿਹੜਾ ਹੈ ਤ- ਤੰਗ ਕੀਤਾ ਗਿਆ ਬਿਕਰਮ ਮਜੀਠੀਆ ਨੂੰ।
ਪੋਸਟ ਪਾਈ ਗਈ ਸੀ।
ਮੈਂ ਇਹਦੇ ਬਾਰੇ ਕੀ ਕਹਿ ਸਕਦਾ ਉਹਨਾਂ ਨੂੰ, ਜਿਹੜੇ ਬੰਦਿਆਂ ਨੇ ਯਾਰ Punjab ਬਰਬਾਦ ਕਰਤਾ, ਜਿਨ੍ਹਾਂ ਬੰਦਿਆਂ ਦੇ ਉੱਤੇ ਹੁਣ ਜਿਹੜਾ ਕੇਸ ਪੰਜ ਸੌ ਚਾਲੀ ਕਰੋੜ ਦਾ ਹੋਇਆ, ਸਭ ਤੋਂ ਵੱਡਾ ਜਿਹੜਾ ਸਰ Punjab ਦਾ ਜਿਹੜਾ ਨੁਕਸਾਨ ਹੋਇਆ, ਜਿਹੜਾ ਪੀਰੀਅਡ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਾ ਸੀ, ਦਸ ਸਾਲ ਅਕਾਲੀ BJP ਸਰਕਾਰ ਦਾ, ਉਸ ਪੀਰੀਅਡ ਦੇ ਵਿੱਚ ਜਿੱਥੇ ਮਜੀਠੀਆ ਜੀ ਕੈਬਨਿਟ ਮਿਨਿਸਟਰ ਸਨ, ਉਸ ਟਾਈਮ ਦੇ ਵਿੱਚ ਜਿਹੜਾ Punjab ਦਾ ਨੁਕਸਾਨ ਹੋਇਆ, ਤੁਸੀਂ ਕਦੀ ਉਹ ਸੋਚ ਵੀ ਨਹੀਂ ਸਕਦੇ ਵੀ ਕਿੰਨਾ ਨੁਕਸਾਨ ਹੋ ਗਿਆ।
ਪੋਸਟ ਪਾਈ। ਹੂੰ
ਦੇਖੋ, ਜਿਹੜੀਆਂ ਮੌਤਾਂ ਹੋਈਆਂ, ਸਾਡੇ ਨੌਜਵਾਨ ਮਰ ਗਏ ਨਸ਼ਿਆਂ ਦੇ ਨਾਲ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਤੇ ਮਰ ਗਏ, ਪਰ ਸਾਡਾ ਉਹਦੇ ਤੋਂ ਬਾਅਦ Punjab ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ Punjab ਚੋਂ ਕਿੱਦਾਂ ਕੱਢਿਆ? ਲੋਕਾਂ ਦੇ ਵਿਚਾਰਿਆਂ ਨੇ ਜ਼ਮੀਨਾਂ ਗਹਿਣੇ ਪਾ ਕੇ, ਪਲਾਟ ਵੇਚ ਕੇ, ਕਰਜ਼ੇ ਚੁੱਕ ਕੇ, ਡਰ ਜਾ ਕੇ ਸਾਡੇ ਬੱਚੇ ਨਸ਼ੇ ਦੇ ਨਾਲ ਲੱਗ ਜਾਣ। ਉਹਨਾਂ ਨੇ ਸਰ ਆਪਣੇ ਬੱਚਿਆਂ ਨੂੰ ਕਿਸੇ ਨੇ ਕੈਨੇਡਾ 'ਚ, ਕਿਸੇ ਨੇ ਅਮਰੀਕਾ 'ਚ, ਕਿਸੇ ਨੇ ਨਿਊਜ਼ੀਲੈਂਡ, ਆਸਟ੍ਰੇਲੀਆ 'ਚ, ਸਾਡਾ Punjab ਜਿਹੜਾ ਉਹ ਉਹ ਖਾਲੀ ਕਰਤਾ।
ਪਰ ਉਹ ਉਹਦਾ ਉਹਦਾ ਉਹਦੇ ਉਹਦਾ ਰੀਜ਼ਨ
ਸੁਣੋ ਸੁਣੋ ਸਰ, ਸੁਣੋ ਸੁਣੋ ਸੁਣੋ। ਔਰ ਕਿੰਨਾ ਜਿਹੜੀਆਂ ਸਾਡੀਆਂ ਬਾਹਰਲੇ ਦੇਸ਼ਾਂ ਦੀਆਂ ਯੂਨੀਵਰਸਿਟੀਆਂ, ਕਾਲਜ ਜਿਹੜੇ ਸੀਗੇ, ਅਰਬਾਂ ਖਰਬਾਂ ਰੁਪਈਆ Punjab ਚੋਂ ਲੈ ਗਏ ਉਹ। ਸਾਨੂੰ ਸਰ ਨਿਚੋੜਤਾ। ਸਾਡੇ ਕੁਝ ਮਰ ਗਏ, ਕੁਝ ਡਰ ਗਏ, ਜਹਾਜ਼ਾਂ ਤੇ ਚੜ੍ਹ ਗਏ। ਉਹ ਇਹਨਾਂ ਲੋਕਾਂ ਦੀਆਂ ਕਰਤੂਤਾਂ ਕਰਕੇ ਚੜ੍ਹ ਗਏ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ। ਦੋ ਵਾਰ ਸਾਡੇ ਸਾਹਮਣੇ ਦੋ ਵਾਰ ਪ੍ਰਵਾਸ ਹੋਇਆ Punjab ਦੇ ਵਿੱਚ। ਇੱਕ ਉਦੋਂ ਹੋਇਆ ਜਦੋਂ Punjab ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ Punjab ਦੇ ਵਿੱਚ ਨਵਾਂ ਨਵਾਂ ਜਦੋਂ ਅੱਤਵਾਦ ਸ਼ੁਰੂ ਹੋਇਆ, ਜਦੋਂ ਖਾੜਕੂ ਲਹਿਰ ਸ਼ੁਰੂ ਹੋਈ, ਉਹ ਤੋਂ ਬਾਅਦ ਵੀ ਲੋਕਾਂ ਨੇ ਆਪਣੇ ਬੱਚੇ, ਕੁਝ ਲੋਕ ਆਪ ਜਿਹੜੇ ਜਹਾਜ਼ਾਂ ਤੇ ਚੜ੍ਹ ਕੇ ਚਲੇ ਗਏ। ਸੋ ਜਿਹੜਾ ਸਰ Punjab ਦਾ ਨੁਕਸਾਨ ਹੈ, ਇਹਦੀ ਪੂਰਤੀ ਕਿੰਨੇ ਕਰਨੀ? ਇਹ Punjab ਦਾ ਜਿਹੜਾ ਨੁਕਸਾਨ ਕੀਤਾ ਇਹਨਾਂ ਲੋਕਾਂ ਨੇ, ਇਹ ਨੁਕਸਾਨ ਜਿਹੜਾ ਸਾਡੀ ਇਹ ਬਹੁਤ ਵੱਡਾ ਨੁਕਸਾਨ ਹੈ। ਸੋ ਇਸ ਕਰਕੇ ਮਜੀਠੀਏ ਨੂੰ ਕੀ ਕੀਤਾ, ਕੀ ਨਹੀਂ ਕੀਤਾ, ਸਵਾਲ ਇਹ ਨਹੀਂ ਹੈ। ਸਵਾਲ ਸਰ ਉਹ ਆ ਜਿਹੜਾ ਹਜ਼ਾਰਾਂ ਨੌਜਵਾਨ Punjab 'ਚ ਮਰ ਗਏ, ਜਿਹੜੇ ਪੰਜ ਸੌ ਚਾਲੀ ਮਤਲਬ ਕਰੋੜ ਦਾ ਮਸਲਾ ਹੈ, ਅੱਜ ਤਾਂ ਮਤਲਬ ਸਾਡੇ ਸਾਬਕਾ ਵਿਧਾਇਕ ਬੋਨੀ ਜੀ ਨੇ ਵੀ ਕਿਹਾ ਕਿ ਛੇ ਹਜ਼ਾਰ ਕਰੋੜ ਦਾ ਜਿਹੜਾ ਇਹ ਡਰੱਗ ਮਨੀ ਦਾ ਕੇਸ ਹੈ। ਸਰ, ਸਾਰਾ Punjab ਹੀ ਨਿਚੋੜਤਾ ਯਾਰ।
ਅੱਛਾ, ਉਹ ਇਹ ਸੁਖਬੀਰ ਬਾਦਲ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ, ਕਹਿੰਦੇ ਮੇਰਾ ਚੈਲੰਜ ਹੈ ਕਿ ਇਹ ਪਰਚਾ ਝੂਠਾ ਪਾਇਆ ਆਮ ਆਦਮੀ ਪਾਰਟੀ ਨੇ।
ਸਰ ਵੇਖੋ, ਸੁਖਬੀਰ ਬਾਦਲ ਹੋਣੀ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ, ਉਹਨਾਂ ਦੀ ਕਦੀ ਕੋਈ ਗੱਲ ਸੱਚੀ ਨਹੀਂ ਹੋਈ।
ਹੂੰ
ਦੂਜੀ ਗੱਲ ਇਹ ਆ ਕਿ ਜਿਹੜੀਆਂ ਇਸ ਦੇਸ਼ ਦੀਆਂ ਮਾਨਯੋਗ ਕੋਰਟ ਕਚਹਿਰੀਆਂ, ਮਾਨਯੋਗ ਜੱਜ ਨੇ, ਮਾਨਯੋਗ ਵਕੀਲ ਨੇ ਜਿਹੜੇ ਕੋਰਟਾਂ 'ਚ ਕੇਸ ਲੜਦੇ ਆ, ਸਰ ਜਿਹੜਾ ਡੀਜੀਪੀ ਉਹਨਾਂ ਦੇ ਟਾਈਮ ਤੇ ਲੱਗਾ ਸੀਗਾ ਚਟੋਪਾਧਿਆ ਜੀ, ਉਹਨਾਂ ਨੇ ਆ ਕੇ ਕਹਿਤਾ ਕਿ ਬਿਲਕੁਲ ਸੌ ਦੀ ਪੰਜ ਸੌ ਪਰਸੈਂਟ ਬਿਕਰਮਜੀਤ ਮਜੀਠੀਆ ਦੋਸ਼ੀ ਹੈ।
ਹੂੰ
ED ਦੇ ਜਿਹੜੇ ਮੁਖੀ ਸੀਗੇ ਨਰਿੰਦਰ ਸਿੰਘ ਹੋਣੀ, ਉਹਨਾਂ ਨੇ ਕਹਿਤਾ ਕਿ ਬਿਲਕੁਲ ਜੀ ਸੌ ਪਰਸੈਂਟ ਉਹ ਦੋਸ਼ੀ ਸੀਗੇ। ਸਮਝਦੇ ਕਿ ਨਹੀਂ ਗੱਲ? ਔਰ ਕੋਰਟ ਨੇ ਪਹਿਲੇ ਹੀ ਦਿਨ ਜਿੱਦਣ ਸਾਰੇ ਪੇਪਰ ਵੇਖੇ ਤੇ ਸੱਤ ਦਿਨ ਦਾ ਜਿਹੜਾ ਉਹਨਾਂ ਦਾ ਰਿਮਾਂਡ ਜਿਹੜਾ ਦਿੱਤਾ। ਜੇ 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 ਉਹਦੇ ਵਿੱਚ ਕੋਈ ਝੂਠ ਵਾਲੀ ਗੱਲ ਹੁੰਦੀ, ਜੇ ਉਹਦੇ ਵਿੱਚ ਕੋਈ ਇਦਾਂ ਦੀ ਗੱਲ ਹੁੰਦੀ ਤੇ ਸਰ ਮਤਲਬ ਰਿਮਾਂਡ ਵੀ ਨਹੀਂ ਮਿਲਣਾ। ਤੇ ਦੂਜੀ ਗੱਲ ਇਹ ਆ ਕਿ ਸੁਖਬੀਰ ਹੋਣੀ ਇਹ ਦੱਸਣ ਕਿ ਸੱਤ ਤੋਂ ਸਤਾਰਾਂ ਤੱਕ Punjab ਪੰਜਾਂ ਦਰਿਆਵਾਂ ਦੀ ਧਰਤੀ, ਉਸ ਸਮੇਂ ਲੋਕ ਕਹਿੰਦੇ ਸੀਗੇ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਗਿਆ। ਇਹਨਾਂ ਦਾ ਰਾਜ ਹੀ ਕਿਹਦਾ ਰਾਜ ਸੀਗਾ? ਉਹ ਦੱਸ ਸਕਦੇ ਸੁਖਬੀਰ ਹੋਣੀ ਕਿ ਜਦੋਂ ਭੋਲੇ ਨੇ, ਜਗਦੀਸ਼ ਭੋਲੇ ਨੇ, ਸਮਗਲਰ ਨੇ ਜਦੋਂ ਸਰ ਮੋਹਾਲੀ ਦੀ ਕੋਰਟ ਦੇ ਵਿੱਚ ਲਿਖਤੀ ਬਿਆਨ ਦਿੱਤਾ ਆਪਣਾ, ਲਿਖਤੀ ਬਿਆਨ ਦਿੱਤਾ ਕਿ ਨਹੀਂ? ਉਸ ਤੋਂ ਬਾਅਦ ਇਹਨਾਂ ਜਾਂਚ ਕਿਉਂ ਨਹੀਂ ਕੀਤੀ ਜੀ? ਇੱਕ ਕੈਬਨਿਟ ਮਿਨਿਸਟਰ ਦੇ ਖਿਲਾਫ ਕੋਈ ਬੰਦਾ ਲਿਖਤੀ ਬਿਆਨ ਦਿੰਦਾ, ਉਹ ਵੀ ਕੋਰਟ ਦੇ ਵਿੱਚ, ਕੋਈ ਇਹਨਾਂ ਨੇ ਜਾਂਚ ਨਹੀਂ ਕੀਤੀ। ED ਜਾਂਚ ਕਰਨ ਲੱਗੀ ਤਾਂ ਉਹਦਾ ਮੁਖੀ ਜਿਹੜਾ ਇਹਨਾਂ ਨੇ ਚੇਂਜ ਕਰਤਾ। ਸੋ ਇਸ ਗੱਲ ਨਾਲ ਸਾਨੂੰ ਕੋਈ ਫਰਕ ਨਹੀਂ। ਅਸੀਂ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਸਾਡੀ ਉਹ ਮੁਹਿੰਮ ਹੈ। ਇਸ ਮੁਹਿੰਮ ਦੇ ਵਿੱਚ ਜਿਸ ਵੀ ਬੰਦੇ ਨੇ Punjab ਦੇ ਵਿੱਚ ਨਸ਼ੇ ਦਾ ਕਾਰੋਬਾਰ ਕੀਤਾ, ਜਿਸ ਵੀ ਬੰਦੇ ਨੇ Punjab ਦੇ ਨੌਜਵਾਨਾਂ ਨੂੰ ਮੌਤ ਦੇ ਮੂੰਹ 'ਚ ਧੱਕਿਆ, ਉਹ ਵੱਡਾ ਆ ਛੋਟਾ ਆ ਉਹ ਕੀ ਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਇਦਾਂ ਦੀ ਕਰਾਂਗੇ ਮਿਸਾਲੀ ਕਾਰਵਾਈ ਤੇ ਅੱਗੇ ਤੋਂ ਕੋਈ ਇਹੋ ਜਿਹਾ ਧੰਦਾ ਨਾ ਕਰੇ।
ਪਸੰਦ ਆ। ਇੱਕ ਮਿੰਟ ਸਰ, ਇੱਕ ਮਿੰਟ।
ਉਹ ਤਾਂ ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ।
ਹੂੰ ਕਾਰਨ ਕਿ ਤੁਸੀਂ ਕਹਿ ਰਹੇ ਹੋ ਚੰਗਾ ਕੰਮ ਕੀਤਾ ਸੀ।
ਸਰ ਸਰ ਸਾਡੀ ਮੇਰੀ ਗੱਲ ਇਹ ਤੇ ਉਹਨਾਂ ਨੂੰ ਤੁਸੀਂ ਪੁੱਛੋ ਕੁੰਵਰ ਜੀ ਨੂੰ ਕਿ ਉਹਨਾਂ ਨੂੰ ਨੀਤੀਆਂ ਕਿਉਂ ਨਹੀਂ ਪਸੰਦ।
ਹੂੰ। ਉਹ ਕਹਿੰਦੇ ਮੈਂ ਸੱਚ ਬੋਲ ਰਿਹਾ, ਮੇਰੀ ਸੱਚ ਨੂੰ ਦਬਾਇਆ ਜਾ ਅੱਛਾ, ਰਵਨੀਤ ਬਿੱਟੂ ਬੜਾ ਬੋਲ ਰਹੇ ਨੇ, ਮਜੀਠੀਆ ਕਹਿ ਰਹੇ ਕਿ ਸਰਕਾਰ ਧੱਕਾ ਕਰ ਰਹੀ ਹੈ।
ਕੋਈ ਗੱਲ ਨਹੀਂ, ਬੋਲੀ ਜਾਓ।
ਉਹਨਾਂ ਨੇ ਅੱਜ ਵੀ ਕਿਹਾ ਕਿ
ਮੈਂ ਮੈਂ ਤੇ ਇਹ ਕਹਿ ਸਕਦਾ ਕਿ ਸ਼ਰਮ ਹੀ ਹੋਣੀ ਚਾਹੀਦੀ ਆਪਾਂ ਨੂੰ।
ਹੂੰ
ਜੇ ਪ੍ਰਤਾਪ ਬਾਜਵੇ ਨੂੰ, ਬਿੱਟੂ ਨੂੰ, ਜੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਜੇ ਮਜੀਠੀਆ ਦੇ ਨਾਲ ਅੱਜ ਖੜੇ ਆ।
ਹੂੰ ਹੂੰ
ਬਿੱਟੂ ਦੀਆਂ ਪਹਿਲੀਆਂ ਸਟੇਟਮੈਂਟਾਂ ਪੜ੍ਹੀਆਂ ਤੁਸੀਂ?
ਹੂੰ।
ਇਹੀ ਬਿੱਟੂ ਆ ਜਿਹੜਾ ਕਹਿੰਦਾ ਸੀ ਕਿ Punjab ਚਿੱਟੇ ਦਾ ਨਾਮ ਬਿਕਰਮ ਮਜੀਠੀਆ ਪੈ ਗਿਆ, ਇਹੀ ਕਹਿੰਦਾ ਸੀ ਨਾ?
ਹੂੰ। ਹੂੰ
ਕੀ ਕਰੋਗੇ? ਇਹੀ ਪ੍ਰਤਾਪ ਬਾਜਵਾ ਕਹਿੰਦਾ ਗਲ 'ਚ ਰੱਸਾ ਪਾ ਕੇ ਇਹਨਾਂ ਨੂੰ ਬੰਨ੍ਹ ਕੇ ਲਿਆਵਾਂਗੇ।
ਹੂੰ
ਸਰ, ਇਹਨਾਂ ਦੀ ਕੋਈ ਯਕੀਨ ਹੈ ਕਿ ਕਾਹਦੇ ਪੋਲੀਟੀਸ਼ੀਅਨ, ਇਹ ਕਾਹਦੇ ਪੋਲੀਟੀਸ਼ੀਅਨ? ਇਹਨਾਂ ਨੂੰ ਪੁੱਛੋ ਕਿ ਤੁਹਾਡਾ ਪਹਿਲਾਂ ਬਿਆਨ ਸਹੀ ਕਿ ਹੁਣ ਸਹੀ ਆ?
ਹੂੰ
ਪਹਿਲਾਂ ਪਹਿਲਾਂ ਇਹ ਦੱਸੋ, ਇਹਨਾਂ ਨੂੰ ਪੁੱਛੋ ਕਿ ਤੁਹਾਡਾ ਉਹ ਬਿਆਨ ਸਹੀ ਜੋ ਤੁਸੀਂ ਕਿਹਾ ਗਲ 'ਚ ਰੱਸਾ ਪਾ ਕੇ ਇਹਨਾਂ ਨੂੰ ਧੂ ਕੇ ਲਿਆਵਾਂਗੇ, ਉਹ ਸਹੀ ਹੈ ਤੇ ਅੱਜ ਵਾਲਾ ਸਹੀ ਹੈ?
ਹੂੰ
ਇਹਨੇ ਸਰ ਇਹੀ ਤਾਂ ਅਸੀਂ ਲੋਕਾਂ ਨੂੰ ਕਹਿੰਦੇ ਸੀਗੇ ਕਿ Congress, ਅਕਾਲੀ, BJP ਵਾਲੇ ਆਪੋ ਚ ਰਲੇ ਆ।
ਹੂੰ
ਹੁਣ ਤੁਹਾਡੇ ਸਾਹਮਣੇ ਸਰ ਚੀਜ਼ਾਂ ਸ਼ੋ ਹੋ ਗਈਆਂ।
ਚੰਨੀ ਚੰਨੀ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਪਰਚਾ ਮੈਂ ਵੀ ਦਿੱਤਾ ਸੀ, ਪਰ ਮੇਰਾ ਪਰਚਾ ਕਹਿੰਦੇ ਜਾਇਜ਼ ਸੀ, ਇਹ ਸਿਰਫ ਧੱਕੇਸ਼ਾਹੀ ਹੈ।
ਕੀ ਦਿੱਤਾ ਪਰਚਾ?
ਚਰਨਜੀਤ ਚੰਨੀ ਕਹਿ ਰਹੇ।
ਕੀ ਕੀ ਧੱਕੇਸ਼ਾਹੀ ਕੀਤੀ ਹੈ ਦੱਸੋ ਪਹਿਲਾਂ?
ਉਹ ਕਹਿੰਦੇ ਜੀ ਉਹ ਸਾਡੇ ਹੀ ਪਰਚੇ ਨੂੰ ਦੁਬਾਰਾ ਰਿਪੀਟ ਕਰਕੇ ਉਹਨੂੰ ਨਵੀਂ ਦਿਸ਼ਾ ਦਿੱਤੀ ਜਾ ਰਹੀ।
ਕਿਹੜੀ ਦਿਸ਼ਾ ਦਿੱਤੀ ਜਾ ਰਹੀ ਹੈ? ਕਦੀ ਇੱਕ ਕੇਸ ਨੂੰ ਦੂਜੀ ਨਵੀਂ ਦਿੱਤੀ ਜਾ ਸਕਦੀ ਹੈ? ਚੰਨੀ ਸਾਹਿਬ ਤੇ ਮੈਂ ਤੇ ਦੁੱਖ ਦੇਖੋ, ਮੈਨੂੰ ਤਾਂ ਦੁੱਖ ਯਾਦ ਆ ਕਿ ਤੁਸੀਂ ਚੰਨੀ ਦੀਆਂ ਪੁਰਾਣੀਆਂ ਸਟੇਟਮੈਂਟਾਂ ਪੜ੍ਹੋ ਮਜੀਠੀਏ ਬਾਰੇ।
ਹੂੰ ਚੰਨੀ ਕਹਿ ਰਹੇ। ਹੂੰ
ਇਹ ਜਿੰਨੇ ਬੰਦੇ ਮਜੀਠੀਏ ਦਾ ਹੱਕ ਬੋਲਣ ਦੇ, ਇਹਨਾਂ ਦੀਆਂ ਪਹਿਲੀਆਂ ਸਟੇਟਮੈਂਟਾਂ ਪੜ੍ਹੋ,
ਪਰ ਆਖਿਰਕਾਰ ਹੋਇਆ ਕੀ ਹੈ? ਉਹ ਕੀ ਹੋ ਗਿਆ ਕਿ ਸਾਰੇ ਇਕੱਠੇ ਹੋ ਗਏ?
ਤੁਹਾਨੂੰ ਪਤਾ ਨਹੀਂ ਲੱਗਾ,
ਸਾਹਮਣੇ ਵੇਖ।
ਨਹੀਂ, ਤੁਸੀਂ ਦੱਸੋ ਨਾ ਕੀ ਹੋਇਆ।
ਤੁਹਾਨੂੰ ਨਹੀਂ ਪਤਾ ਲੱਗਾ ਸਾਰੇ ਇਕੱਠੇ ਆ, ਪਹਿਲਾਂ ਹੀ ਇਕੱਠੇ ਆ, ਪਰਦੇ ਦੇ ਪਿੱਛੇ ਸਾਰੇ ਚੋਰ ਇਕੱਠੇ ਸੀਗੇ।
ਹੂੰ
ਲੇਕਿਨ ਧਾਰੀਵਾਲ ਸਾਹਿਬ, ਜਿੱਦਾਂ ਦਾ ਹਰਸਿਮਰਤ ਕੌਰ ਬਾਦਲ ਦਾ ਬਿਆਨ ਹੈ ਕਿ ਜੇਕਰ ਉਹਨਾਂ ਦੀ ਵਜ਼ਾਰਤ ਆਉਂਦੀ ਹੈ ਤੇ Bhagwant Mann ਜਿੱਥੇ ਵੀ ਹੋਣਗੇ ਉਹਨਾਂ ਨੂੰ ਵਾਪਸ ਲਿਆਂਦਾ ਜਾਏਗਾ।
ਸਮਝਦੇ ਕਿ ਨਹੀਂ? ਛੱਡੋ, ਕੱਲ ਹੀ ਲਿਆਉਣਗੇ ਜੀ। ਭੱਜੇ ਆ ਕਿਤੇ? ਚੋਰ ਆ।
ਸਾਹਮਣੇ ਵੇਖੇ ਜੀ।
ਅਸੀਂ ਇਹ ਹੋਟਲ ਬਣਾਏ ਆ, ਅਸੀਂ ਬੱਸਾਂ ਪਾਈਆਂ, ਕੀ ਕੀਤਾ ਸੀ?
ਉਹ ਕਹਿੰਦੇ ਪ੍ਰੂਫ ਨਹੀਂ ਹੈਗਾ ਉਹਨਾਂ ਕੋਲ।
ਕੀ ਕੀਤਾ ਕੀ ਆ ਜੀ ਦੱਸੋ ਜਰਾ। ਜੇ ਪ੍ਰੂਫ ਨਹੀਂ ਤਾਂ ਕੋਰਟ ਕਚਹਿਰੀ ਦਾ ਕੰਮ ਕੀ ਆ ਜੀ?
ਹੂੰ
ਜੇ ਮੰਨ ਲਓ ਅਸੀਂ ਝੂਠਾ ਕੀਤਾ, ਜੇ ਵਿਜੀਲੈਂਸ ਨੇ ਕੋਈ ਝੂਠਾ ਕੇਸ ਪਾਇਆ ਤੇ ਸਰ ਆਪੇ ਕੋਰਟਾਂ ਬਰੀ ਕਰ ਦਿੰਦੀਆਂ, ਇਹ 'ਚ ਕੀ ਹੋਊਗਾ?
ਹੂੰ
ਇਹ ਕਿਉਂ ਕਰੇ ਏਦਾਂ ਚੀਕਾਂ ਕਾਹਦੀ ਮਰ ਜਾਂਦੇ ਆ ਜੀ?
ਆ ਕਹਿੰਦੇ ਚੀਕਾਂ ਕਢਾਵਾਂਗੇ।
ਕਹਿੰਦੇ ਡੇਢ ਸਾਲ ਰਹਿ ਗਿਆ ਜੀ ਇਹਨਾਂ ਦਾ।
ਉਹ ਛੱਡੋ ਜੀ, ਉਹਨਾਂ ਦੀਆਂ ਚੀਕਾਂ ਆਪਣੀਆਂ ਵੱਜੀਆਂ ਪਈਆਂ।
ਅੱਛਾ, ਮੁੱਛਾਂ ਨੂੰ ਤਾ ਦੇ ਕੇ ਕਹਿ ਰਹੇ ਨੇ ਜੀ ਬਾਹਰ ਆਂਦੇ ਹੋ ਚੀਕਾਂ ਕਢਾਵਾਂਗੇ।
ਜਾਣ ਦਿਓ, ਜਾਣ ਦਿਓ, ਪੋਲੀਟੀਕਲ ਬੰਦਿਆਂ ਦਾ ਕੰਮ ਹੁੰਦਾ,
ਹੂੰ ਨਹੀਂ,
ਚੀਫ ਖਾਲਸਾ ਦੀਵਾਨ
ਉਹ ਛੱਡੋ ਯਾਰ।
ਉਹਨਾਂ ਨੇ ਕੀਤਾ।
ਖਾਲਸਾ ਦੀਵਾਨ ਵੱਲੋਂ ਪੈਂਹਠ ਮੈਂਬਰਾਂ ਦੀ ਸੱਤ
ਉਹ ਨਹੀਂ ਮੈਨੂੰ ਪਤਾ, ਚੀਫ ਖਾਲਸਾ ਤੇ ਦੀਵਾਨ ਦੇ ਮੈਟਰ ਦਾ ਨਹੀਂ ਮੈਨੂੰ ਪਤਾ ਕੀ।
ਅੱਛਾ, ਚਲੋ ਇਸ ਮੈਟਰ ਦੇ ਵਿੱਚ ਕੀ ਸਮਝਦੇ ਹੋ ਕਿ ਅੱਜ ਤਲਬੀਰ ਗਿੱਲ ਨੂੰ ਵੀ ਸਮਨ ਕੀਤਾ ਗਿਆ,
ਲੇਕਿਨ ਲੱਗਦਾ ਕਿ ਧਾਰੀਵਾਲ ਸਾਹਿਬ, ਜਿਹੜੀ ਜਿਹੜੀ ਹਰਸਿਮਰਤ ਕੌਰ ਬਾਦਲ ਦੇ ਮੂੰਹ ਚੋਂ ਨਿਕਲੀ,
ਉਹ ਤਾਂ ਦੇਖੋ ਵਿਜੀਲੈਂਸ ਵਾਲੇ ਜਿੰਨੇ ਵੀ ਉਹਨਾਂ ਦੇ ਪੁਰਾਣੇ ਦੋਸਤ ਮਿੱਤਰ ਆ ਸਾਰਿਆਂ ਨੂੰ ਕਰ ਰਹੇ ਆ, ਉਹ ਤੇ ਬਿਆਨ
ਤਲਬੀਰ ਗਿੱਲ ਨੇ ਵੀ ਬਿਆਨ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ Akali-Dal ਜਿਹੜੇ ਸਮਰਥਕ ਨੇ ਉਹਨਾਂ ਤੇ ਕਾਰਵਾਈ ਹੋ ਸਕਦੀ ਹੈ?
ਵਗੈਰਾ ਲੈ ਰਹੇ ਸਰ। ਹੋਰ ਨਹੀਂ ਗਾ, ਮੈਂ ਤਾਂ ਬਸ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ Kejriwal ਤੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਇਹ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ Punjab ਤੋਂ ਨਸ਼ਾ ਨਹੀਂ ਖਤਮ ਹੋ ਜਾਂਦਾ ਔਰ ਜਦੋਂ ਤੱਕ ਹਰ ਉਹ ਬੰਦੇ ਨੂੰ ਨਹੀਂ ਫੜਿਆ ਜਾਂਦਾ ਜਿਹਨੇ Punjab ਦੇ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਘੱਲਿਆ।
ਹੂੰ ਹੂੰ
ਸੋ ਸਾਡੀ ਇਹ ਜੰਗ ਜਾਰੀ ਰਹੂਗੀ, ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ।
ਅੱਛਾ, ਉਹ ਕਹਿੰਦੇ Kejriwal ਮਾਫੀ ਮੰਗ ਕੇ ਗਿਆ, ਉਹਦੀ
ਧਾਰੀਵਾਲ ਸਾਹਿਬ,
ਛੱਡੋ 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 ਛੱਡੋ।
ਖੁੰਦਕ ਕੱਢ ਰਹੇ ਆ, ਉਹਦੀ ਖੁੰਦਕ ਕੱਢੀ ਜੀ।
ਧਾਰੀਵਾਲ ਸਾਹਿਬ, ਤੁਹਾਨੂੰ ਲੱਗਦਾ ਕਿ
ਇੱਕ
ਹਾਂਜੀ,
ਜਿਹੜਾ ਹਰਸਿਮਰਤ ਕੌਰ ਬਾਦਲ ਨੇ ਦੋ ਸ਼ਬਦ ਕਹੇ ਸੀਗੇ ਕਿ
ਮਿੰਟ, ਮਾਫੀ ਮੰਗੀ ਗਈ ਹੈ ਜੀ। ਧਾਰੀਵਾਲ ਸਾਹਿਬ।
ਕੀ
Akali-Dal ਦਾ ਕੱਖ ਨਾ ਰਵੇ ਜੇ ਉਹਨਾਂ ਨੇ ਕੁਝ ਕੀਤਾ ਹੋਵੇ, ਇਸ ਤੋਂ ਬਾਅਦ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ
ਤੇ ਰਹਿ ਗਿਆ ਕੱਖ? ਰਹਿ ਗਿਆ ਕੱਖ? ਉਹਨੂੰ ਕਹਾ ਨਾ, ਉਹਨੂੰ ਕਹਾ ਨਾ ਬੀਬਾ ਬੋਲਿਆ ਕਰ, ਅੱਗੇ ਕੱਖ ਰਹਿ ਗਿਆ Akali-Dal ਦਾ।
ਅੱਛਾ।